ਦੁਨੀਆ ਤੇ ਬਹੁਤ ਸਾਰੇ ਲੋਕਾਂ ਵਿੱਚ ਬਹੁਤ ਵਧੀਆ ਵਧੀਆ ਟੈਲੈਂਟ ਹੈ, ਪਰ ਉਹ ਕਈ ਵੇਲੇ ਦੁਨੀਆ ਦੇ ਸਾਹਮਣੇ ਨਹੀਂ ਆਉਂਦੇ। ਪਰ ਕਈ ਵੇਲੇ ਉਹ ਲੋਕ ਦੁਨੀਆ ਦੇ ਸਾਹਮਣੇ ਆ ਜਾਂਦੇ ਆ ਜਿਨ੍ਹਾਂ 'ਚ ਟੈਲੈਂਟ ਤਾਂ ਬਿਲਕੁਲ ਹੀ ਨਹੀਂ ਆ, ਪਰ ਲੋਕ ਉਹਨਾਂ ਨੂੰ ਇੰਨਾ ਜ਼ਿਆਦਾ ਪੰਪ ਦੇ ਦਿੰਦੇ ਆ ਕਿ ਉਹ ਹਵਾ 'ਚ ਹੀ ਉੱਡਣ ਲੱਗ ਪੈਂਦੇ ਆ। ਅੱਜ ਆਪਾਂ ਤੁਹਾਡੇ ਨਾਲ ਇੱਕ ਅਜਿਹੇ ਵੀਰ ਦੀ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ, ਜਿਸ ਵੀਰ ਦੀ ਆਵਾਜ਼ ਬਹੁਤ ਸੋਹਣੀ ਏ, ਪਰ ਇਹ ਵੀਰ ਰਹਿ ਪਿੰਡ ਜੋਗਾ ਹੀ ਗਿਆ। ਇਹ ਵੀਰ ਸ਼ਾਇਦ ਮੋਟਰਸਾਈਕਲ ਤੇ ਕੋਈ ਸਮਾਨ ਵੇਚਦਾ ਏ, ਪਰ ਵੀਰ ਵੱਡਾ ਸਿੰਗਰ ਬਣ ਨਹੀਂ ਪਾਇਆ। ਪਰ ਆਵਾਜ਼ 'ਚ ਇੰਨੀ ਮਿਠਾਸ, ਇੰਨਾ ਦਰਦ ਏ ਕਿ ਸੁਣ ਕੇ ਤੁਹਾਡੀ ਰੂਹ ਖੁਸ਼ ਹੋ ਜਾਵੇਗੀ। ਇਸ ਵੀਰ ਨੇ ਸਰਦੂਲ ਸਿਕੰਦਰ ਦਾ ਇੱਕ ਗਾਣਾ ਸੁਣਾਇਆ ਏ, ਕਾਹਤੋਂ ਠੋਕਰਾਂ ਤੂੰ ਮਾਰੇ, ਅੱਗੇ ਬੜੇ ਦੁੱਖ ਝੱਲੇ, ਮਰ ਮੁੱਕਿਆਂ ਨੂੰ ਜੀਣ ਦੇ ਸਵਾਲ ਪੁੱਛਦੀ, ਐਵੇਂ ਜਾਣ ਜਾਣ ਕੇ, ਐਵੇਂ ਜਾਣ ਜਾਣ ਕੇ।
ਕਦੇ ਉਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਕਾਹਤੋਂ ਠੋਕਰਾਂ ਤੂੰ ਮਾਰੇ, ਅੱਗੇ ਬੜੇ ਦੁੱਖ ਝੱਲੇ। ਮਰ ਮੁੱਕਿਆਂ ਤੋਂ ਗਏ, ਮਰ ਮੁੱਕਿਆਂ ਤੋਂ ਜੀਣ ਦੇ ਸਵਾਲ ਪੁੱਛਦੀ ਏ, ਜਾਣ ਜਾਣ ਕੇ ਨੀ ਤੂੰ ਜਾਣ ਜਾਣ ਕੇ, ਪੱਤਝੜਾਂ ਵਿੱਚੋਂ ਪੱਤਿਆਂ ਦਾ ਹਾਲ ਪੁੱਛਦੀ ਏ, ਜਾਣ ਜਾਣ ਕੇ ਨੀ ਤੂੰ ਜਾਣ ਜਾਣ ਕੇ।
ਹਾਂਜੀ, ਜੇ ਇਸ ਵੀਰ ਦੀ ਆਵਾਜ਼ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਉਸ ਦੋਸਤ ਨੂੰ ਇਹ ਵੀਡੀਓ ਜ਼ਰੂਰ ਸੈਂਡ ਕਰਿਓ ਜਿਸ ਦਾ ਦਿਲ ਟੁੱਟਿਆ ਹੋਇਆ ਹੈ, ਜੋ ਸੈਡ ਸੌਂਗ ਸੁਣਦਾ ਹੈ। ਸੋ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਹਾਜ਼ਰ ਹੁੰਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।